ਕੋਈ ਨਾ ਪਰਿਵਾਰ ਆਇਆ ਸਾਡੇ ਕੋਲ, ਪਿਤਾ ਆ ਕੇ ਕਹਿਣ ਲੱਗਾ ਜੀ ਮੈਂ ਦੁਖੀ ਬੜਾ ਵਾਂ, ਮੇਰੇ ਬੱਚੇ ਦਾ ਬਾਹਰ ਦਾ ਕੰਮ ਨਹੀਂ ਬਣਦਾ, ਬਹੁਤ ਜ਼ਿਆਦਾ ਮੈਂ ਦੁਖੀ ਹਾਂ, ਤੁਸੀਂ ਅਰਦਾਸ ਕਰੋ। ਮੈਂ ਕਿਹਾ ਜੀ ਅਸੀਂ ਅਰਦਾਸ ਤੇ ਕਰ ਦਿਆਂਗੇ, ਪਰ ਸਾਡੀ ਭੇਟਾ ਬੜੀ ਹੈ। ਕਹਿਣ ਲੱਗੇ ਜਿੰਨੀ ਭੇਟਾ ਕਹੋਗੇ ਦੇ ਦਿਆਂਗੇ। ਮੈਂ ਕਿਹਾ ਭੇਟਾ ਇਹ ਵੇ ਕਿ ਸਵਾ ਲੱਖ ਮੂਲ ਮੰਤਰ ਦਾ ਜਾਪ ਕਰੋ, ਫਿਰ ਅਰਦਾਸ ਕਰਾਂਗੇ। ਸਵਾ ਲੱਖ ਮੂਲ ਮੰਤਰ ਦਾ ਜਾਪ। ਕਹਿਣ ਲੱਗੇ ਜੀ ਜ਼ਰੂਰ ਕਰਾਂਗੇ ਸਵਾ ਲੱਖ ਮੂਲ ਮੰਤਰ ਦਾ ਜਾਪ, ਸਾਡਾ ਬੇਟਾ ਬਾਹਰ ਪਹੁੰਚ ਜਾਵੇ, ਬੜੇ ਤੰਗ ਆ, ਬੜੇ ਦੁਖੀ ਆ, ਦੋ ਬੱਚੇ ਨੇ, ਦੋਵੇਂ ਘਰ ਬੈਠੇ ਨੇ, ਬਾਹਰ ਪਹੁੰਚ ਜਾਵੇ, ਦੁਖੀ ਬੜੇ ਆ ਕਿ ਤੁਸੀਂ ਸਵਾ ਲੱਖ ਮੂਲ ਮੰਤਰ ਦਾ ਜਾਪ ਕਰੋ। ਸਾਰੇ ਪਰਿਵਾਰ ਨੇ ਮਿਲ ਕੇ ਸਵਾ ਲੱਖ ਮੂਲ ਮੰਤਰ ਦਾ ਜਾਪ ਕੀਤਾ। ਫਿਰ ਕਹਿਣ ਲੱਗੇ ਜੀ ਅਰਦਾਸ ਕਰ ਜਿਓ, ਅਸੀਂ ਸਵਾ ਲੱਖ ਮੂਲ ਮੰਤਰ ਦਾ ਜਾਪ ਕਰ ਲਿਆ। ਅਰਦਾਸ ਕਰਨ ਵਾਸਤੇ ਫਿਰ ਘਰ ਗਏ, ਗੁਰੂ ਦੇ ਚਰਨਾਂ 'ਚ ਕੀਤੀ ਅਰਦਾਸ। ਗੁਰੂ ਸਾਹਿਬ ਜੀ ਪਰਿਵਾਰ ਨੇ ਰਲ ਮਿਲ ਕੇ ਸਵਾ ਲੱਖ ਮੂਲ ਮੰਤਰ ਦਾ ਜਾਪ ਕੀਤਾ। ਪਰਿਵਾਰ ਦੀ ਅਰਦਾਸ ਬੇਨਤੀ ਹੈ ਕਿ ਇਹਨਾਂ ਦਾ ਬੇਟਾ ਵਿਦੇਸ਼ ਦੀ ਧਰਤੀ ਤੇ ਅਮਰੀਕਾ ਪਹੁੰਚ ਜਾਵੇ। ਪਰਿਵਾਰ ਦੀ ਬੇਨਤੀ ਹੈ। ਅਰਦਾਸ ਕਰਕੇ ਬਾਹਰ ਆਏ ਤੇ ਪਰਿਵਾਰ ਕਹਿਣ ਲੱਗੇ ਜਲ ਪਾਣੀ ਛਕ ਲਓ, ਦੁੱਧ ਛਕ ਲਓ। ਕਮਰੇ ਵਿੱਚ ਗਏ ਦੁੱਧ ਛਕਣ ਵਾਸਤੇ, ਅਜੇ ਬੈਠੇ ਵੀ ਨਹੀਂ ਤੇ ਉਹ ਪਿਤਾ ਕਹਿਣ ਲੱਗਾ ਏਜੰਟ ਦਾ ਫੋਨ ਆ ਗਿਆ, ਕਹਿੰਦਾ ਹੁਣੇ ਹੀ ਬੇਟੇ ਨੂੰ ਭੇਜੋ, ਹੁਣੇ, ਕਿਉਂਕਿ ਬੇਟੇ ਨੇ ਜਾਣਾ, ਉਹਦਾ ਕੰਮ ਬਣ ਗਿਆ। ਗੁਰੂ ਦੇ ਚਰਨਾਂ 'ਚ ਕੀਤੀ ਅਰਦਾਸ ਗੁਰੂ ਸਾਹਿਬ ਜੀ ਨੇ ਉਹਦੀ ਸੁਣ ਲਈ, ਉਹਦੀ ਪ੍ਰਵਾਨ ਕਰ ਲਈ। ਫਿਰ ਉਹ ਬੇਟਾ ਗਿਆ, ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਥੋੜੇ ਸਮੇਂ ਦੇ ਵਿੱਚ ਹੀ ਅਮਰੀਕਾ ਦੀ ਧਰਤੀ ਤੇ ਪਹੁੰਚ ਗਿਆ। ਅਮਰੀਕਾ ਪਹੁੰਚ ਗਿਆ। ਅਸੀਂ ਕਿਹਾ ਹੁਣ ਤੇ ਤੁਹਾਡੀ ਇੱਛਾ ਪੂਰੀ ਹੋ ਗਈ। ਕਹਿੰਦੇ ਨਹੀਂ ਨਹੀਂ, ਅਜੇ ਬੜੀਆਂ ਇੱਛਾ ਨੇ। ਉਹ ਪਰਿਵਾਰ ਗੁਰੂ ਨੂੰ ਮੰਨਣ ਵਾਲਾ। ਕਈ ਕਹਿਣਗੇ ਬਸ ਅਰਦਾਸ ਪੂਰੀ ਹੋ ਗਈ, ਬੱਚਾ ਬਾਹਰ ਪਹੁੰਚ ਗਿਆ, ਹੁਣ ਲੋੜ ਨਹੀਂ ਰੱਬ ਦੇ ਨਾਲ। ਉਹ ਕਹਿਣ ਲੱਗੇ ਜੀ ਨਹੀਂ, ਅਜੇ ਤੇ ਬਾਹਰ ਹੀ ਪਹੁੰਚਿਆ, ਅਜੇ ਪੱਕਾ ਵੀ ਕਰਾਉਣਾ। ਮੈਂ ਕਿਹਾ ਫੇਰ ਹੁਣ? ਕਹਿੰਦੇ ਅਰਦਾਸ ਕਰੋ। ਮੈਂ ਕਿਹਾ ਏਦਾਂ ਅਰਦਾਸ ਨਹੀਂ ਕਰਨੀ ਅਸੀਂ, ਏਦਾਂ ਨਹੀਂ ਕਰਨੀ ਅਰਦਾਸ, ਮੂਲ ਮੰਤਰ ਦਾ ਜਾਪ ਕਰੋ। ਫੇਰ ਸਵਾ ਲੱਖ ਮੂਲ ਮੰਤਰ ਦਾ ਜਾਪ ਕਰੋ। ਉਹਨਾਂ ਨੇ ਫੇਰ ਮੂਲ ਮੰਤਰ ਦਾ ਜਾਪ ਕਰਨਾ ਸ਼ੁਰੂ ਕਰ ਦਿੱਤਾ। ਕਹਿੰਦੇ ਅਰਦਾਸ ਕਰਕੇ ਜਾਓ, ਤੁਸੀਂ ਅਰਦਾਸ ਕਰਕੇ ਜਾਓ। ਫਿਰ ਗੁਰੂ ਸਾਹਿਬ ਦੇ ਚਰਨਾਂ ਵਿੱਚ ਕੀਤੀ ਅਰਦਾਸ, ਇੱਕ ਦੋ ਹੀ ਅਰਦਾਸਾਂ ਕੀਤੀਆਂ ਤੇ ਫਿਰ ਬਾਹਰੋਂ ਫੋਨ ਆ ਗਿਆ। ਜਿੱਦਣ ਤਰੀਕ ਸੀ ਨਾ, ਕਹਿਣ ਲੱਗੇ ਅੱਜ ਅਰਦਾਸ ਕਰੋ ਰਾਤ ਨੂੰ, ਅੱਜ ਤਰੀਕ ਹੈ ਰਾਤ ਨੂੰ ਬਾਰਾਂ ਵਜੇ।
ਮੂਲ ਮੰਤਰ ਦਾ ਜਾਪ ਕਰ ਲਿਆ। ਅਸੀਂ ਕਿਹਾ ਕੋਈ ਗੱਲ ਨਹੀਂ, ਅਰਦਾਸ ਕਰਦੇ ਆਂ। ਅਰਦਾਸ ਕੀਤੀ ਦਿਨੇ, ਰਾਤ ਨੂੰ ਬਾਰਾਂ ਵਜੇ ਫੋਨ ਆ ਗਿਆ, ਮੁੰਡਾ ਅਮਰੀਕਾ ਵਿੱਚ ਪੱਕਾ ਹੋ ਗਿਆ। ਬਹੁਤਾ ਸਮਾਂ ਵੀ ਨਹੀਂ ਗਿਆ ਨੂੰ ਹੋਇਆ ਸੀ ਕੋਈ। ਅਸੀਂ ਕਿਹਾ ਚਲੋ ਗੁਰੂ ਸਾਹਿਬ ਜੀ ਦੀ ਕਿਰਪਾ ਵੇ, ਗੁਰੂ ਸਾਹਿਬ ਜੀ ਨੇ ਕਿਰਪਾ ਵਰਤਾਈ ਏ, ਕਿਉਂਕਿ ਗੁਰੂ ਸਾਹਿਬ ਅਰਦਾਸ ਸੁਣਦੇ ਨੇ, ਅੱਜ ਵੀ ਸੁਣਦੇ ਨੇ। ਇਹ ਪ੍ਰਤੱਖ ਸ਼ਕਤੀਆਂ ਸਾਡੇ ਦੇਖਣ ਦੀਆਂ ਨੇ।